ਉਧਰ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਰਹੀ ਹੈ, ਜਿੱਥੇ ਸੂਬੇ ਵਿੱਚ ਲੁੱਟਾਂ ਖੋਹਾਂ ਕਰਨ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਹਨ। ਲੋਕਾਂ ਦੇ ਮਨਾਂ ਵਿੱਚ ਖੌਫ ਇਸ ਕਦਰ ਬਣ ਚੁੱਕਾ ਹੈ ਕਿ ਆਏ ਦਿਨ ਕੋਈ ਨਾ ਕੋਈ ਚੋਰੀ ਜਾਂ ਲੁੱਟ ਸ਼ਿਕਾਰ ਹੋ ਜਾਂਦੇ ਹਨ। ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਬੀਤੇ ਦਿਨ ਇੱਕ ਨਿੱਜੀ ਚੈਨਲ ਦਾ ਪੱਤਰਕਾਰ ਆਪਣੀ ਘਰਵਾਲੀ ਨਾਲ ਐਕਟਿਵਾ ਤੇ ਸਵਾਰ ਹੋ ਕੇ ਕਿਸੇ ਕੰਮ ਲਈ ਜਾ ਰਿਹਾ ਸੀ। ਜਦੋਂ ਕਿ ਉਹ ਕਿਲੇ ਵਾਲੇ ਚੌਕ ਕੋਲ ਪਹੁੰਚਿਆ ਤਾਂ ਪਿੱਛੋਂ ਦੀ ਮੋਟਰਸਾਈਕਲ ਸਵਾਰ ਲੁਟੇਰੇ ਵਾਰਦਾਤ ਨੂੰ ਅੰਜਾਮ ਦਿੰਦਿਆਂ ਪਿੱਛੇ ਬੈਠੇ ਐਕਟਿਵਾ ਤੇ ਪੱਤਰਕਾਰ ਦੇ ਘਰਵਾਲੀ ਦੇ ਕੰਨਾਂ ਦੀਆਂ ਵਾਲੀਆਂ ਲੁੱਟ ਕੇ ਫਰਾਰ ਹੋਣ ਲੱਗਾ ਤਾਂ ਪੱਤਰਕਾਰ ਨੂੰ ਧੱਕਾ ਮਾਰ ਕੇ ਥੱਲੇ ਸੁੱਟ ਦਿੱਤਾ। ਜਦੋਂ ਪੱਤਰਕਾਰ ਨੂੰ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਲੁਟੇਰੇ ਨੇ ਪੱਤਰਕਾਰ ਤੇ ਹਮਲਾ ਕਰ ਦਿੱਤਾ। ਜਿਸ ਦੌਰਾਨ ਪੱਤਰਕਾਰ ਜਗਦੀਸ਼ ਕੁਮਾਰ ਦੀ ਬਾਂਹ ਫ੍ਰੈਕਚਰ ਹੋ ਗਈ ਅਤੇ ਲੁਟੇਰਾ ਆਪਣਾ ਮੋਟਰਸਾਈਕਲ ਮੌਕੇ ਤੇ ਛੱਡ ਕੇ ਰਫੂ ਚੱਕਰ ਹੋ ਗਿਆ, ਜਿਸ ਤੋਂ ਬਾਅਦ ਪੱਤਰਕਾਰ ਜਗਦੀਸ਼ ਕੁਮਾਰ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਆਓ ਜਾਣਦੇ ਹਾਂ ANB news ਦੀ ਖਾਸ ਰਿਪੋਰਟ।
9 ਤਰੀਕ ਸ਼ਨੀਵਾਰ ਦੇ ਦਿਨ ਮੈਂ ਤੇ ਮੇਰੀ ਵਹੁਟੀ ਜਿਹੜੀ ਕਿ ਅਸੀਂ ਬਾਜ਼ਾਰ ਜਿਹੜਾ ਜਾ ਰਹੇ ਸੀਗੇ, ਤਾਂ ਕਿਲ੍ਹੇ ਵਾਲੇ ਚੌਂਕ ਤੋਂ ਨਜ਼ਦੀਕ ਹੀ ਜਿਹੜਾ ਹੈ ਕਿ ਉੱਥੇ ਇੱਕ ਮੋਟਰਸਾਈਕਲ 'ਤੇ ਜਿਹੜਾ ਉਸਨੇ ਆ ਕੇ ਮੇਰੀ ਜਿਹੜੀ ਹੈ ਪਤਨੀ ਦੀ ਜਿਹੜੀ ਹੈ ਵਾਲੀ ਜਿਹੜੀ ਹੈ ਖਿੱਚੀ। ਉਹਦੇ ਚੋਂ ਵਾਲੀ ਖਿੱਚਣ ਦੇ ਨਾਲ ਹੀ ਜਿਹੜਾ ਹੈ ਕਿ ਮੈਡਮ ਨੇ ਰੌਲਾ ਪਿਆ, ਮੇਰੀ ਵਾਲੀ ਗਈ, ਵਾਲੀ ਗਈ। ਤਾਂ ਉਹ ਜਿਵੇਂ ਮੇਰੇ ਲੈਫਟ ਸਾਈਡ ਤੋਂ ਕੱਢਣ ਲੱਗਿਆ ਤਾਂ ਮੈਂ ਉਹਨੂੰ ਆਪਣੀ ਲੱਤਾਂ ਪੁਸ਼ ਕਰਕੇ ਉਹਨੂੰ ਡੇਗ ਲਿਆ। ਤਾਂ ਉਸ ਤੋਂ ਡਿੱਗਣ ਤੋਂ ਬਾਅਦ ਮਤਲਬ ਉਸ ਨੂੰ ਜਦੋਂ ਸਾਡੀ ਹੱਥੋਂ ਗਿੱਥੋ ਗਿੱਥੀ ਹੋਈ ਹੈ ਤਾਂ ਉਹ ਜਿਹੜਾ ਮੈਨੂੰ ਧੱਕਾ ਮਾਰ ਕੇ ਔਰ ਕੁਛ ਹੱਥ ਸੱਟ ਮਾਰ ਕੇ ਜਿਹੜਾ ਉਹ ਭੱਜਣ 'ਚ ਫਰਾਰ ਹੋ ਗਿਆ। ਪਰ ਉਸਦਾ ਜਿਹੜਾ ਮੋਟਰਸਾਈਕਲ ਸੀਗਾ ਉਹ ਮੈਂ ਉਸ ਨੂੰ ਕਵਰ ਕਰ ਲਿਆ, ਉਹ ਨਹੀਂ ਮੈਂ ਭੱਜਣ ਦੀ ਚਾਬੀ ਉਹਦੀ ਮੈਂ ਕੱਢ ਲਈ ਸੀਗੀ। ਤਾਂ ਲਗਾਤਾਰ ਜੇ ਗੱਲ ਕੀਤੀ ਫਿਰੋਜ਼ਪੁਰ ਤੇ ਚੋਰਾਂ ਦਾ ਜਿਹੜਾ ਵਾਰਦਾਤਾਂ ਦਾ ਜਿਹੜਾ ਇੱਕ ਸਿਲਸਿਲਾ ਲਗਾਤਾਰ ਇਹ ਜਾਰੀ ਲੱਗ ਰਿਹਾ। ਤਾਂ ਉਸ ਤੋਂ ਬਾਅਦ ਮੈਂ ਪੁਲਿਸ ਨੂੰ ਮਤਲਬ ਉਹਨੂੰ ਫੋਨ ਕੀਤਾ ਐਸਪੀਡੀ ਸਾਹਿਬ ਰਣਧੀਰ ਜੀ ਨੂੰ ਕਿ ਸਰ ਇੱਦਾਂ ਦਾ ਵਾਰਦਾਤ ਹੋ ਗਈ ਹੈ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਹੁਣੇ ਭੇਜਦਾ ਮੈਂ ਪੁਲਿਸ। ਪਰ ਘੱਟੋ ਘੱਟ ਅੱਧੇ ਘੰਟੇ ਬਾਅਦ ਜਿਹੜੀ ਹੈ, ਅੱਧਾ ਪੌਣੇ ਘੰਟੇ ਬਾਅਦ ਜਿਹੜੀ ਹੈ ਪੁਲਿਸ ਉੱਥੇ ਪਹੁੰਚਦੀ ਹੈ। ਤਾਂ ਉਹ
ਹਸਬੈਂਡ ਵਾਈਫ ਜਾ ਰਹੇ ਸੀ, ਪਿੱਛੋਂ ਇੱਕ ਮੋਟਰਸਾਈਕਲ ਵਾਲੇ ਨੇ ਆ ਕੇ ਉਹਦੀ ਵਾਈਫ ਦੇ ਨਾਲ ਕੋਈ ਖੋਹ ਕਰਨ ਦੀ ਪਹਿਲਾਂ ਕੋਸ਼ਿਸ਼ ਕੀਤੀ, ਫਿਰ ਉਹ ਦੋਨਾਂ ਦਾ ਆਪਸ ਦੇ ਵਿੱਚ ਉੱਥੇ ਝਗੜਾ ਹੋ ਗਿਆ। ਉਸ ਤੋਂ ਬਾਅਦ ਉਹ ਆਪਦਾ ਮੋਟਰਸਾਈਕਲ ਛੱਡ ਗਿਆ ਤੇ ਖੋਹ ਕਰਕੇ ਫਰਾਰ ਹੋ ਗਿਆ। ਅਸੀਂ ਉਹਦੇ ਸਾਰੇ ਮੋਟਰਸਾਈਕਲ ਤੋਂ ਤੇ ਹੋਰ ਉਹਦੇ ਕੀ ਨਾਮ ਪੁਰਾਣੇ ਰਿਕਾਰਡ ਤੋਂ ਅਸੀਂ ਚੈੱਕ ਕਰ ਰਹੇ ਹਾਂ ਔਰ ਉਮੀਦ ਹੈ ਕਿ ਉਹ ਜਲਦੀ ਫੜੇ।
ਸਰ, ਅਜੇ ਤੱਕ ਅਰੈਸਟ ਨਹੀਂ ਕੀਤਾ ਉਹਨੇ, ਅਰੈਸਟ ਨਹੀਂ ਪਾਈ ਗਈ ਤੇ
ਤੁਹਾਨੂੰ ਦੱਸਿਆ ਵੀ।
ਵਿੱਚੋਂ ਵਾਲੀਆਂ ਲੁੱਟਦਾ ਲੁਟੇਰਾ ਫਰਾਰ ਹੋਇਆ ਸੀ। ਚੋਣਾਂ ਦੇ ਦਰਿਆਰੇ ਲੁੱਟਾਂ ਦੀ ਵਾਰਦਾਤ ਨੂੰ ਦਿੱਤਾ ਸੀ ਅੰਜਾਮ। ਦੱਸ ਦਈਏ ਕਿ ਫਿਰੋਜ਼ਪੁਰ 'ਚ ਕੰਨਾਂ ਵਿੱਚੋਂ ਵਾਲੀਆਂ ਦੀਆਂ ਲੁਟੇਰਾ ਚੁੱਕ ਕੇ ਫਰਾਰ ਹੋਇਆ ਸੀ। ਪੱਤਰਕਾਰ ਤੇ ਨਾਲ ਜਿਹੜਾ ਹੈ ਵਾਰਦਾਤ ਜਿਹੜੀ ਮੋਟਰਸਾਈਕਲ ਤੇ ਜਾਂਦੇ ਸਮੇਂ ਹੋਈ ਸੀ। ਤਾਂ ਦੱਸ ਦਈਏ ਕਿ ਚੋਰਾਂ ਨੇ ਦਿਨ ਦਿਹਾੜੇ ਲੁੱਟਾਂ ਦੀਆਂ ਵਾਰਦਾਤਾਂ ਹੁੰਦੀਆਂ ਨੇ।